ਰਾਜਪੂਤ ਨੇ ਵੀ ਬੱਲੇ ਬੱਲੇ ਕਰਵਾਈ। ਲਾ ਇਧਰਲੇ ਪਾਸੇ ਪੁਆਇੰਟ ਆਦਾ ਹੈ ਧਮਾਲਾ ਮੇਰੇ ਦੋਸਤੋ, ਕਰਕੇ ਮੈਦਾਨਾਂ 'ਚ ਕਮਾਲਾਂ ਮੇਰੇ ਦੋਸਤੋ। ਕਿਹੜਾ ਦੇਖੋ ਅੱਜ ਦਾ ਇਹ ਮੇਲਾ ਲੁੱਟ ਜਾਊਗਾ, ਜਿੱਤ ਦਾ ਸਰੂਰ ਦੇਖੋ ਕਿਹਦੇ ਉੱਤੇ ਛਾਊਗਾ। ਇਹ ਸਮੇਂ ਨੇ ਫੈਸਲਾ ਕਰਨਾ ਹੈ। ਤੂੰ ਖੇਡ ਪਿਆਰੀ ਪੰਜਾਬੀਆਂ ਦੀ, ਤੇਰਾ ਪੰਜਾਬੀ ਮਾਣ ਵਧਾਉਂਦੇ ਰਹਿਣ। ਆਹ ਰੱਬ ਕਰੇ ਲੱਲੀਆਂ ਸੰਦੀਪ ਜਾਏ ਮੈਂ
ਕੀ ਮੈਚ ਠੀਕ ਹੋ, ਸਾਰਾ ਕੁਝ ਸੈੱਟ ਆ?
ਹਾਂਜੀ ਹਾਂਜੀ, ਵਧੀਆ ਜੀ, ਸਭ ਕੁਛ ਠੀਕ ਹੈ ਜੀ।
ਕੀ ਚੱਕਰ ਕੀ ਹੋਇਆ, ਕਾਰਨ ਕੀ ਹੋਇਆ, ਇੰਨੀ ਵੱਜੀ ਜਾਂ ਕਿਵੇਂ ਸੀ?
ਨਹੀਂ, ਉਹ ਪਹਿਲਾਂ ਜਿੱਦਾਂ ਹੁਣ ਸਾਡੇ ਰੈਫਰੀ ਕਹਿ ਦਿੰਦੇ ਵੀ ਫਾਉਲ ਅੱਜ ਦਾ ਮਾਰਨੀ, ਹੁਣ ਉਹ ਪਹਿਲਾਂ ਉਹਨੇ ਮਾਰਿਆ ਜੀ। ਜਦ ਮੈਂ ਮਾਰ ਰੈਫਰੀਆਂ ਨੂੰ ਵੀ ਕਹਿੰਦਾ ਕਿ ਪਹਿਲਾਂ ਤੁਸੀਂ ਮਾਰਦੇ ਆ, ਇਦਾਂ ਥੋੜਾ ਹੋ ਜਾਂਦਾ ਜੀ। ਹਾਂਜੀ, ਬਾਕੀ ਜੇ ਰੈਫਰੀ ਵੀ ਇਦਾਂ ਵਾ, ਜਿਹੜਾ ਬੰਦਾ ਨਰਮ ਆ ਉਹਦੇ ਤੇ ਥੋੜਾ ਰੂਲ ਚੱਲਦਾ ਜੀ ਉਹਨਾਂ ਦੇ, ਜਿਹੜਾ ਅੱਗੋਂ ਪੈਂਦਾ ਉਹਨੂੰ ਨਹੀਂ ਕੁਝ ਕਹਿੰਦੇ।
ਇਹ ਗੱਲ ਤੁਹਾਡੀ ਚਾਹੀਦਾ ਸਾਰੇ ਖਿਡਾਰੀ ਉਹਨਾਂ ਲਈ ਇੱਕੋ ਜਿਹੇ ਚਾਹੀਦੇ ਆ, ਫੈਡਰੇਸ਼ਨ ਲਈ, ਕਲੱਬਾਂ ਲਈ, ਰੈਫਰੀਆਂ ਲਈ।
ਇਹ ਹੈਗੇ। ਹਾਂਜੀ ਹਾਂਜੀ,
ਬਿਲਕੁਲ, ਚਲੋ ਇਹ ਮੈਚ ਦੇ ਵਿੱਚ ਹੁੰਦਾ ਰਹਿੰਦਾ ਕਿਉਂਕਿ ਰਲ ਮਿਲ ਕੇ ਸਾਰਿਆਂ ਨੇ ਰਹਿਣਾ ਬਾਅਦ ਚ ਵੀ, ਕਿਉਂਕਿ ਕਿਤੇ ਇਕੱਠੇ ਖੇਡਣਾ ਪੈਂਦਾ ਹਨਾ। ਤੇ ਵਧੀਆ ਸੀ ਮੈਚ, ਜਦੋਂ ਕੀ ਸੋਚ ਕੇ ਕੀ ਆਏ ਸੀ?
ਸੋਚ ਕੇ ਕਈ ਦਿਨਾਂ ਦਾ ਸੀਗਾ ਜੀ ਵਲਵਲਾਵਾਂ ਜਿਹਾ, ਇੱਕ ਤਾਂ ਉਦਾਂ ਥੋੜਾ ਟੈਨਸ਼ਨ ਜੀ ਚੋਂ ਸੀਗਾ, ਦੋ ਤਿੰਨ ਮੈਚ ਮਾੜੀ ਖੇਡ ਗਏ, ਉਹਦੇ ਕਰਕੇ ਥੋੜਾ ਸੀਗਾ ਪ੍ਰੈਸ਼ਰ ਚੋਂ। ਹਾਂਜੀ, ਬਾਕੀ ਸੋਚ ਕੇ ਆਏ ਸੀਗੇ ਵੀ ਅੱਜ ਕਰਾਂਗੇ ਕੁਛ।
ਕੱਢ ਦਈਏ। ਬਹੁਤ ਵਧੀਆ, ਕਿਉਂਕਿ ਜਦੋਂ ਬਾਹਰ ਬੈਠੇ ਸੰਦੀਪ ਲੱਲੀਆਂ ਵੀਰਾ, ਜਦੋਂ ਤੁਸੀਂ ਪਿਆ ਜੈਰੋ ਨੂੰ ਲੱਗਦਾ ਸੀ ਵੀ ਪਲੈਨਿੰਗ ਨਾ ਆਏ ਆ ਯਾਰ ਵੀ ਇਹਨੂੰ ਤੂੰ ਲੱਗਣਾ, ਜਿੱਦਾਂ ਰੁਪਿੰਦਰ ਨੂੰ ਲੱਗਿਆ ਰਾਜਪੂਤ, ਇਹ ਪਲੈਨਿੰਗ ਸੀਗੀ ਮੈਨੂੰ ਲੱਗਦਾ।
ਹਾਂਜੀ ਹਾਂਜੀ ਹਾਂਜੀ, ਬਣਾ ਕੇ ਆਏ ਸੀ ਪਲੈਨਿੰਗ ਇਦਾਂ। ਹਾਂਜੀ,
ਖੁਸ਼ ਹੋ ਹੁਣ ਪੂਰਾ? ਮੈਂ ਕਹਿਣਾ ਵੀ ਸਟੇਡੀਅਮ ਨੱਚ ਪਿਆ ਅੱਜ ਤਾਂ,
ਉਹੀ ਖੁਸ਼ੀ ਹੁੰਦੀ ਹੈ ਜਦ ਚੀਕਾਂ ਵੱਜਦੀਆਂ।
ਕਿਉਂਕਿ ਜਦੋਂ ਅਸੀਂ ਦੇਖਦੇ ਨਾ ਵੀ ਥਾਪੀ ਵੱਜੀ, ਮੈਂ ਕਿਹਾ ਵੀ ਯਾਰ ਬਹੁਤ ਘੱਟ ਐਕਸ਼ਨ ਕਰਦਾ ਰਵੀ, ਨਰਮੀ ਨਾਲ ਖੇਡਦਾ, ਪਰ ਕੀ ਕਿਵੇਂ ਸੀ ਉਹ ਕਿ ਆਪ ਮੁਹਾਰੇ ਹੀ
ਨਹੀਂ, ਇਹ ਉਹੀ ਗੱਲ ਤੁਹਾਨੂੰ ਦੱਸਿਆ ਹੀ ਪਹਿਲਾਂ, ਸਾਰੇ ਕਹਿਣ ਲੱਗ ਜਾਂਦੇ ਇੱਕ ਮੈਚ ਬੰਦਾ ਮਾੜਾ ਖੇਡ ਜੇ ਖਤਮ ਹੋ ਗਿਆ, ਇਦਾਂ ਹੋ ਗਿਆ, ਉਹ ਥੋੜਾ ਜਿਹਾ ਤਾਂ ਕਰਨਾ ਹੀ ਪੈਂਦਾ ਮਾੜਾ ਮੋਟਾ ਫਿਰ।
ਹੁਣ ਕਰਨਾ ਪੈਣਾ ਅੱਗੇ ਵੀ ਹਨਾ।
ਹਾਂਜੀ ਹਾਂਜੀ
ਵੈਰੀ ਗੁੱਡ ਰਵੀ ਵੀਰ, ਤੁਸੀਂ ਵਧੀਆ, ਕਿਉਂਕਿ ਇਹ ਖਿਡਾਰੀਆਂ ਦੀ ਖੇਡ ਆ, ਕਦੇ ਅਪ ਡਾਊਨ ਚੱਲਦਾ ਰਹਿੰਦਾ, ਪਰ ਜਿਹੜੀ ਹਲੀਮੀ ਤੁਸੀਂ ਰੱਖਦੇ ਆ ਇਹ ਰੱਖਣੀ ਆ, ਸਹਿਣਸ਼ੀਲਤਾ ਨਾਲ ਹੀ ਖੇਡੋ।
ਹਾਂਜੀ ਹਾਂਜੀ, ਉਹ ਪਲੇਅਰ ਨੂੰ ਤਾਂ ਪਤਾ ਹੁੰਦਾ ਜੀ ਕੀ ਜਿੱਦਾਂ ਹਿਸਾਬ ਹੁੰਦਾ, ਪਰ ਹੁਣ ਬਾਹਰਲੇ ਲੋਕਾਂ ਨੂੰ ਜਿਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਬੱਡੀ ਦਾ, ਉਹ ਇੱਕੋ ਦਮ ਕਬੱਡੀ ਖਤਮ ਕਰ ਦਿੰਦੇ ਆ, ਇੱਕੋ ਦਮ ਤਾਂ ਚੜਾ ਦਿੰਦੇ ਆ, ਥੋੜਾ ਜਦ ਪਤਾ ਹੀ ਨਹੀਂ ਹੈਗਾ ਕਬੱਡੀ ਦਾ ਜੀ। ਹਾਂਜੀ
ਜਿਵੇਂ ਹੁਣ ਅੰਬੇ ਨੇ ਪਿਛਲੇ ਮੈਚ ਤੇ ਟੂਰਨਾਮੈਂਟ ਤੇ ਨਾਨ ਸਟਾਪ ਪਾਤੀਆਂ, ਅੱਜ ਜੱਫੇ ਲਾਗੇ, ਚੱਲਦਾ ਰਹਿੰਦਾ।
ਹਾਂਜੀ ਹਾਂਜੀ, ਚੱਲਦਾ ਹੀ ਰਹਿੰਦਾ ਹੇਠਾਂ ਉੱਤੇ ਜੀ। ਹਾਂਜੀ,
ਬਹੁਤ ਵਧੀਆ, ਗੁੱਡ ਲੱਕ, ਤੁਸੀਂ ਮੋਗੇ ਜ਼ਿਲ੍ਹੇ ਦਾ ਮਾਣ ਹੋ, ਸਾਡੇ ਵੱਲੋਂ ਸ਼ੁਭ ਸ਼ਾਮ, ਗੁੱਡ ਲੱਕ ਵੀਰੇ।
thank you ਜੀ।
ਰਵੀ ਸਾਹੋਕੇ।